ਵਿੱਤ ਸਕੱਤਰ ਆ, ਇਹਨਾਂ ਨੇ ਸਾਨੂੰ ਹੁਕਮ ਦਿੱਤਾ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਉੱਪਰੋਂ ਸੰਯੁਕਤ ਮੋਰਚਾ ਨੇ ਗੈਰ ਰਾਜਨੀਤਿਕ ਤੇ KMM ਵਾਲੇ ਮੋਰਚੇ ਵਿੱਚ ਵੱਲੋਂ ਹੁਕਮ ਆ, ਇੱਕ ਉੱਤੋਂ ਉਹਨਾਂ ਨੇ ਪ੍ਰੋਗਰਾਮ ਦਿੱਤਾ ਸਰਦਾਰ ਡੱਲੇਵਾਲ ਸਾਹਿਬ ਜਿਹੜਾ ਜਵਾਨੀ ਤੇ ਕਿਸਾਨੀ ਬਚਾਉਣ ਡਏ ਆ, ਉਹਨਾਂ ਦੇ ਹੱਕ ਦੇ ਵਿੱਚ ਲੜਨ ਵਾਸਤੇ ਸਕੂਲ ਜਿਹੜੇ ਆ ਆਪਣੇ ਬੱਚਿਆਂ ਨੂੰ ਨਾ ਘੱਲੋ। 30 ਤਰੀਕ ਨੂੰ ਮੈਂ ਕਹਿੰਦਾ ਸਾਰੇ ਛੁੱਟੀ ਕਰਾਓ, ਬੱਚੇ ਆ ਸਕੂਲ ਬੰਦ ਕਰੋ, ਡੇਅਰੀਆਂ ਤੇ ਦੁੱਧ ਪਾਉਣਾ ਉਹ ਵੀ ਬਿਲਕੁਲ ਉਸ ਦਿਨ ਦੁੱਧ ਨਾ ਪਾਓ, ਕਿਉਂਕਿ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਆਪਣੀ ਜਾਨ ਦੀ ਬਾਜ਼ੀ ਲਾ ਰਿਹਾ, ਆਪਾਂ ਇੱਕ ਦਿਨ ਨਹੀਂ ਛੱਡ ਸਕਦੇ। ਇਹ 'ਚ ਕੋਈ ਖਾਣ ਤੇ ਛੱਡਣਾ ਨਹੀਂ। ਅੱਜ ਉਹਨਾਂ ਨੂੰ 30 ਦਿਨ ਹੋ ਗਏ, ਉਹਨਾਂ ਨੇ ਬਿਨਾਂ ਕੁਝ ਖਾਧੇ ਪੀਤੇ, ਪਾਣੀ ਘੁੱਟ ਦੋ ਬੂੰਦਾਂ ਪੀਂਦੇ, ਹੋਰ ਕੋਈ ਲਿਕੁਇਡ ਚੀਜ਼ ਜਿਹੜੀ ਮਤਲਬ ਕੋਈ ਨਾ ਕੋਈ ਦੂਜੀ ਡਾਈਟ, ਨਾ ਕੋਈ ਚੀਜ਼, ਹੋਰ ਕੋਈ ਵੀ ਚੀਜ਼ ਡਾਈਟ ਵਾਲੀ ਚੀਜ਼ ਨਹੀਂ ਖਾਂਦੇ ਉਹ, ਸਿਰਫ ਪਾਣੀ ਤੋਂ ਸਿਵਾ। ਸੋ ਬੇਨਤੀ ਆ, 30 ਤਰੀਕ ਨੂੰ ਰੇਲਾਂ, ਰੋਡ, ਬੱਸਾਂ, ਜਾਣਾ ਆਉਣਾ, ਆਵਾਜਾਈ ਸਭ ਬੰਦ ਕੀਤੀ ਜਾਵੇ। ਤਕੜੇ ਹੋ ਕੇ ਇਹਦੇ ਵਿੱਚ ਸਹਿਯੋਗ ਕੀਤਾ ਜਾਵੇ। ਸਿਰਫ ਤੇ ਸਿਰਫ ਜਿਹੜੀਆਂ ਸਪੈਸ਼ਲ ਕੋਈ ਐਮਰਜੈਂਸੀ ਸੇਵਾਵਾਂ ਹਸਪੀਟਲ ਵਾਸਤੇ ਜਾਂ ਕਿਸੇ ਨੂੰ ਵਿਆਹ ਸ਼ਾਦੀ ਖੁਸ਼ੀ ਗਮੀ ਦੇ ਵਾਸਤੇ, ਉਹ ਰਸਤੇ ਜ਼ਰੂਰ ਦਿੱਤੇ ਜਾਣ। ਉਹਨਾਂ ਨੂੰ ਹੱਥ ਜੋੜ ਕੇ ਮੇਰਾ ਵੀਰ, ਕਿਸੇ ਦੇ ਨਾਲ ਉਲਝਣਾ ਨਹੀਂ ਗਾ ਤੁਸੀਂ। ਸੋ ਕੋਟ ਬੁੱਢਾ ਜਥੇਬੰਦੀ ਵੱਲੋਂ ਆਪਣੇ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਕਿਸਾਨਾਂ ਨੂੰ ਪੰਜਾਬ ਬੰਦ ਦੀ, ਤਕੜੇ ਹੋ ਕੇ ਬਾਜ਼ਾਰ, ਸ਼ਹਿਰ ਤੇ ਦੁਕਾਨਾਂ, ਦੁੱਧ ਦੀਆਂ ਸੇਵਾਵਾਂ, ਸਾਰੀਆਂ ਚੀਜ਼ਾਂ, ਸਕੂਲ ਬੰਦ ਕੀਤੇ ਜਾਣ। ਰੇਲ ਰੋਕਣ ਵਾਸਤੇ ਰੋਕੀ ਜਾ, ਉਹ ਵੀ ਰੋਕੀ ਜੇ ਚੰਗੀ ਗੱਲ ਆ, ਬਹੁਤ ਵਧੀਆ। ਤਾਂ ਪਤਾ ਲੱਗੇ ਕਿ ਪੰਜਾਬ ਦੇ ਵਿੱਚ ਅੱਜ ਪੰਜਾਬ ਬੰਦ ਆ, ਕਿਸਾਨੀ ਜਵਾਨੀ ਬਚਾਉਣ ਵਾਸਤੇ ਜੋ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ, 30 ਦਿਨ ਹੋ ਗਏ ਆ, ਉਹਨਾਂ ਨੂੰ 30 ਤਰੀਕ ਨੂੰ ਆਪਾਂ ਪੂਰਾ ਸਹਿਯੋਗ ਕਰਨਾ, ਤਗੜੇ ਹੋ ਕੇ ਸਹਿਯੋਗ ਕਰੋ ਜੀ।
ਵਾਹ ਜੀ ਵਾਹ। ਸਾਡੇ ਸੂਬਾਈ ਆਗੂ ਜਗਜੀਤ ਸਿੰਘ ਮੰਡ ਹੋਣੀਂ ਦੇ ਰਹੇ ਆ ਜੀ ਕਿ ਵੀ 30 ਤਰੀਕ ਨੂੰ, ਕਿਉਂਕਿ ਇਹ ਦੱਸ ਦਿੱਤਾ ਜਾਂਦਾ ਆ ਜੀ ਪਹਿਲੋਂ ਕੋਈ ਕਿ ਨਾ ਤਾਂ ਸਕੂਲ ਵਾਲੀ ਬੱਸ ਕੋਈ ਵੀ ਜਾਈ ਬਾਈ ਜੀ, ਕੋਈ ਵਾਂਢੇ ਟੀਂਡੇ ਜਾਣਾ ਭਾਊ ਜੀ, ਉਸ ਤਰੀਕ ਨੂੰ ਨਾ ਜਾਓ, ਕਿਉਂਕਿ ਕਈ ਗੱਲਾਂ ਹੁੰਦੀਆਂ ਵੀ ਐਮਰਜੈਂਸੀ ਕਈ ਨਾ ਕੰਮ ਆਣ ਪੈਂਦੇ ਆ, ਜਿਵੇਂ ਕੋਈ ਬੰਦੇ ਦੀ ਢਿੱਲ ਮੱਠ ਤੇ ਜਾਂ ਕੋਈ ਪਹਿਲੋਂ ਦੇ ਵਿਆਹ ਸ਼ਾਦੀ ਰੱਖੇ, ਉਹਨਾਂ ਨੂੰ ਸਿਰਫ ਲੰਘਣ ਦਿੱਤਾ ਜਾਊਗਾ, ਬਾਕੀ ਹੋਰ ਅਵਰ ਬੰਦੇ ਨਹੀਂ ਲੰਘਣ ਦਿੱਤੇ ਜਾਣਗੇ ਵੀ ਆਪਣੀਆਂ, ਕਿਉਂਕਿ ਇੱਕ ਹੁੰਦੀ ਆ ਗਲਤੀ ਹੋ ਜਾਣੀ, ਇੱਕ ਹੁੰਦੀ ਆ ਜਾਣ ਬੁੱਝ ਕੇ ਗਲਤੀ ਕਰਨੀ। ਕਹਿਣ ਤੋਂ ਭਾਵ ਜੀ, ਇਹ ਤੁਹਾਨੂੰ ਜਿਹੜੀ ਸੂਚਨਾ ਵਾ ਜੀ ਪਹਿਲੋਂ ਦੇ ਦਿੱਤੀ ਗਈ ਹੈ, ਇਸੇ ਕਰਕੇ ਵੀ ਕੋਈ ਬੰਦਾ ਖੱਜਲ ਖਰਾਬ ਮੁੜ ਕੇ, ਕਿਉਂਕਿ ਇਹ ਕਿਸਾਨ ਵਿਚਾਰੇ ਤੁਹਾਡੇ ਖਾਤਰ, ਤੁਹਾਡੇ ਹੱਕਾਂ ਦੀ ਖਾਤਰ ਸੜਕਾਂ ਤੇ ਬੈਠਦੇ। ਵੇਖੋ, ਡੱਲੇਵਾਲ ਸਾਹਿਬ ਨੇ ਕੁਝ ਲੈਣਾ ਏ ਕਿ ਨਹੀਂ? ਵੇਖੋ ਕਿੰਨੇ ਦਿਨ ਹੋ ਗਏ ਆਪਣਾ ਸਰੀਰ ਨੂੰ ਹਿਸਾਬ ਨਾਲ ਵੀ ਇੱਕ ਵਾਰ ਯੋਧਾ, ਅਸੀਂ ਤੇ ਆਹਨੇ ਵੀ ਇਹ ਸ਼ਹੀਦੀ ਵਾਲੀ ਗੱਲ ਹੀ ਆ, ਇਹ ਤੁਹਾਡੇ ਹੱਕਾਂ ਦੀ ਖਾਤਰ ਗੁਰਗੋ। ਕਈ ਮੈਂ ਦੇਖਿਆ ਮੁੜ ਕੇ ਰੋਡਾਂ ਤੇ ਐਵੇਂ ਹੀ ਵਿਖਾ ਦਿੰਦੇ ਆ ਵੀ ਆਹ ਵੇਖੋ ਕਿਸਾਨ ਐ ਆ ਜੂੰ ਆ। ਭਾਈ ਸਾਹਿਬ ਜੀ, ਤੁਹਾਨੂੰ ਪਹਿਲੋਂ ਸੂਚਨਾ ਕੀਤੀ ਜਾਂਦੀ ਆ, ਜਾਣ ਬੁੱਝ ਕੇ ਮੁੜ ਕੇ ਮਾੜੇ ਚੰਗੇ ਸ਼ਬਦ ਬੋਲਣੇ ਸੋਭਾ ਨਹੀਂ ਦਿੰਦੇ ਤੇ ਇਸ ਗੱਲ ਕੇ ਖਿਆਲ ਕਰਨ। ਤੇ ਹਾਂਜੀ ਸੈਕਟਰੀ ਸਾਹਿਬ ਜੀ, ਤੁਹਾਡੇ ਕੀ ਵਿਚਾਰ ਹੈ ਜੀ?
ਪ੍ਰਚਾਰ ਇਹੋ ਹੀ ਆ ਭਈ ਅੱਜ 25/12/2024 ਮਿਤੀ ਨੂੰ, ਅੱਜ ਮਿਤੀ ਆ ਤੇ 30 ਤਰੀਕ ਨੂੰ ਪੂਰੇ ਪੰਜਾਬ ਦਾ ਬੰਦ ਦਾ ਸੱਦਾ। ਬੱਚੇ, ਭੈਣਾਂ ਸਾਡੀਆਂ, ਵੀਰ ਤਗੜੇ ਹੋ ਕੇ ਸੜਕਾਂ ਤੇ ਨਿਕਲੋ ਤੇ ਪੰਜਾਬ ਬੰਦ ਕੀਤਾ ਜਾਵੇ। ਦੁਕਾਨਦਾਰਾਂ ਨੂੰ ਬੇਨਤੀ ਆ ਵੀ ਦੁਕਾਨਾਂ ਬੰਦ ਕੀਤੀਆਂ ਜਾਣ 30 ਨੂੰ, ਤੇ ਨਹੀਂ ਤੇ ਜੋ ਭਾਰਤ ਸਰਕਾਰ ਦਾ, ਕਾਰਪੋਰੇਟਾਂ ਦੀ ਸਰਕਾਰ ਆ, ਉਹ ਚਾਹੁੰਦੇ ਵੀ ਸਾਰਾ ਕੁਝ ਮੌਲਾਂ 'ਚ ਹੋਵੇ, ਦੁਕਾਨਾਂ ਪੱਕੀਆਂ ਬੰਦ ਕੀਤੀਆਂ ਜਾਣ। ਬਿਲਕੁਲ। ਜੇ ਹੁਣ ਨਾ ਬੰਦ ਕੀਤੀਆਂ, ਇੱਕ ਦਿਨ ਵਾਸਤੇ ਇੱਕ ਨੋਟ ਕਰ ਲੈਣ ਇਹ ਗੱਲ ਨੂੰ।
ਵਾਹ ਜੀ ਵਾਹ।
ਦੁਕਾਨਾਂ ਬੰਦ ਆ।
ਉਹ ਆਂਹਦਾ ਗੋਭੀ ਦਾ ਫੁੱਲ ਵੀ ਲੈਣਾ ਤੇ ਮੌਲ 'ਚ ਲਓ, ਸੌਦਾ ਲੈਣਾ ਮੌਲ 'ਚ ਲਓ, ਜਿਹੜੀ ਚੀਜ਼ ਲੈਣੀ ਆ ਮੌਲਾਂ 'ਚ ਹੋਊਗੀ।
ਵਾਹ ਬੱਲੇ।
ਦੁਕਾਨਾਂ ਤੇ ਨਹੀਂ। ਅੱਜ ਹਰ ਇੱਕ ਨੂੰ ਅਧਿਕਾਰ ਆ, ਕੋਈ ਜਿੰਨਾ ਮਰਜ਼ੀ ਆਪਦਾ ਸੌਦਾ ਦੁਕਾਨ 'ਚ ਪਾ ਲੇ, ਭਾਵੇਂ 50 ਲੱਖ ਦਾ ਪਾ ਲੇ ਤੇ ਭਾਵੇਂ 20,000 ਦਾ ਪਾ ਲੇ, ਉਹਦੀ ਦੁਕਾਨ ਚੱਲ ਪਊਗੀ। ਤਗੜੇ ਹੋ ਕੇ ਸਾਥ ਦਿਓ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਤੇ ਪੂਰੇ ਪੰਜਾਬ ਭਰ ਬੰਦ ਕੀਤਾ ਜਾਣ ਸਭ ਕੁਝ। ਵਾਹ ਜੀ। 30 ਤਰੀਕ ਨੂੰ ਅੱਜ ਖਨੌਰੀ ਤੋਂ ਇਹ ਬੇਨਤੀ ਕਰਦੇ ਆ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤੇ ਦੋਵਾਂ ਫੋਰਮਾਂ ਦਾ ਸੱਦਾ ਵਾ ਇਹ। ਮਜ਼ਦੂਰ ਮੋਰਚੇ ਦਾ ਤੇ ਗੈਰ ਰਾਜਨੀਤਿਕ ਮੋਰਚੇ ਦਾ।
ਵਾਹ ਜੀ, ਤੇ ਕਰੋ ਵੀਡੀਓ ਸ਼ੇਅਰ ਵੀ, ਬੜੀ ਵਧੀਆ ਜਾਣਕਾਰੀ ਦਿੱਤੀ ਵੀ ਮਾਹੌਲ ਮਾਲ ਜਿਹੜੇ ਆ, ਜਦੋਂ ਸਮਾਨ ਮੌਲਾਂ 'ਚ ਮਿਲਣ ਲੱਗ ਪਿਆ ਨਾ, ਮਾੜੇ ਦੁਕਾਨਦਾਰ ਨੂੰ ਤੇ ਤਗੜਾ ਵੀ ਭਾਵੇਂ ਕੋਈ 50 ਲੱਖ ਦਾ ਵੀ ਪਾਇਆ ਨਾ, ਪੁੱਛਣਾ ਨਹੀਂ ਕਿਸੇ ਨੇ, ਫਿਰ ਸਾਰੇ ਜਾਣੇ ਰੋਡਾਂ ਤੇ ਆ ਜਾਓਗੇ। ਤੇ ਅੱਜ ਭਾਊ ਜੀ ਕਿਸਾਨ ਭਰਾਵਾਂ ਨੇ ਤੁਹਾਨੂੰ ਅਪੀਲ ਕੀਤੀ ਆ, ਭਰਾਵਾਂ ਅੱਗੇ ਬੇਨਤੀ ਕੀਤੀ ਆ ਵੀ ਭਾਈ ਸਾਹਿਬ ਦੁਕਾਨਦਾਰ ਵੀਰਾਂ ਨੂੰ ਵੀ, ਵੀ ਜੇ ਤੁਸੀਂ ਸਾਡਾ ਸਾਥ ਦਿਓਗੇ ਤੇ ਨਹੀਂ ਤਾਂ ਰੇਹੜੀ ਫੇਹੜੀ ਕੀ ਆਂਹਦੇ ਨੇ, ਸਭ ਕੁਝ ਚੱਕੇ ਜਾਣਗੇ। ਕਹਿਣ ਤੋਂ ਭਾਵ ਕਿਉਂਕਿ ਰੇਹੜੀ ਫੇਹੜੀ ਵਾਲਿਆਂ ਵੀ ਉਹਨਾਂ ਦੇ ਸਿਰ ਤੇ ਰੋਟੀ ਖਾਣੀ, ਕੋਈ ਸੌਦਾ ਲਿਆਉਂਦੇ ਆ, ਕੋਈ ਚੋਕਰ ਲਿਆਉਂਦੇ ਆ ਲੱਦ ਕੇ, ਕਈ ਚੀਜ਼ਾਂ ਹਨਾ, ਤੇ ਆਟੋਮੈਟਿਕ ਰੇਹੜੀ ਫੇਹੜੀ ਵਾਲੇ ਵੀ ਚੱਕੇ ਗਏ ਜਦੋਂ ਦੁਕਾਨਦਾਰ ਖਤਮ ਹੋ ਗਏ, ਕਿ ਨਹੀਂ ਜੀ? ਤੇ ਇਹ ਗੱਲ ਆ ਜੀ, ਤੁਹਾਨੂੰ ਵਧੀਆ ਤਰੀਕੇ ਨਾਲ ਦੱਸ ਦਿੱਤੀ ਆ ਤੇ ਕਰੋ ਵੀਡੀਓ ਸ਼ੇਅਰ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਇੱਧਰ ਤੇ ਲਿਆਉਣਾ ਉਹਨੂੰ। ਹਾਂ। ਮੈਂ ਨਾ ਤੂੰ ਹਲੇ ਨਾ ਲਿਆਵੀਂ।